ਲੋਕੋ ਜੀ, ਮੈਂ ਰੇਡੀ ਹੋ ਗਈ ਹਾਂ, ਹੁਣ ਮੈਂ ਚੱਲੀ ਹਾਂ, ਠੀਕ ਹੈ। ਜਿੱਦਾਂ ਤੁਹਾਨੂੰ ਪਤਾ ਸੀਗਾ ਕਿ ਮੈਂ ਕੰਮ ਤੋਂ ਆਈ ਹਾਂ ਤੇ ਮੈਂ ਬਸ ਰੈਡੀ ਹੋ ਗਈ, ਹੁਣ ਮੈਂ ਫਟਾਫਟ ਚੱਲੀ ਹਾਂ ਨਾ। ਲੋਕੋ ਜੀ, ਮੈਂ ਤੁਹਾਨੂੰ ਗੱਲ ਦੱਸਦੀ, ਮੈਂ ਨਾ ਆਪਣੇ ਘਰਦਿਆਂ ਨੂੰ ਵੀਡੀਓ ਕਾਲ ਕੀਤੀ, ਮੈਂ ਕਿਹਾ ਮੰਮੀ ਕਿੱਦਾਂ ਤੁਸੀਂ ਠੀਕ ਆ? ਤੇ ਮੇਰੀ ਦੀਦੀ ਹੁਣ ਵੀ ਆਏ ਹੋਏ ਸੀਗੇ। ਮੇਰੇ ਘਰ ਦੇ ਖਿਜਣ ਲੱਗ ਪਏ, ਅਖੇ ਤੂੰ ਆਹ ਕੀ ਪਾਇਆ ਹੋਇਆ, ਤੂੰ ਚੱਜ ਦੇ ਕੱਪੜੇ ਪਾ ਲੈ। ਲੋਕੋ ਜੀ, ਦੇਖੋ ਸਾਡੇ ਘਰ ਦੇ ਹੈ, ਅਸੀਂ ਜੇ ਹੁਣ ਜੱਟ ਪਰਿਵਾਰ ਦੇ ਵਿੱਚੋਂ ਤਾਂ ਅਸੀਂ ਕੁਛ ਚੱਜ ਨਾਲ ਪਾਈਏ ਨਾ, ਸਾਨੂੰ ਕੁਝ ਜਚੇ ਹੀ ਨਾ। ਇਹ ਘਰ ਦੇ ਕਹਿੰਦੇ, ਭੈਣ ਕਹਿੰਦੀ ਆਹ ਕੀ ਜਲੂਸ ਕੱਢੇ ਵਾ, ਤੂੰ ਆਪਣੇ ਹੋਰ ਕੱਪੜੇ ਪਾ ਲਾ। ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਲੱਗਦੀ, ਜੇ ਬਾਕੀ ਦੁਨੀਆ ਪਾਉਂਦੀ ਆ, ਅਸੀਂ ਤਾਂ ਫੇਰ ਬਾਹਰ ਬੈਠੇ, ਸਾਨੂੰ ਇੰਨਾ ਇੰਨਾ ਟਾਈਮ ਹੋ ਗਿਆ ਬਾਹਰ ਬੈਠਿਆਂ ਨੂੰ, ਇਹਨਾਂ ਕੱਪੜਿਆਂ 'ਚ ਕਿਆ ਖਰਾਬੀ ਆ? ਘਰ ਦੇ ਊਂ ਹੀ ਖਿਜਣ ਲੱਗ ਪਏ ਮੇਰੇ। ਚਲੋ ਠੀਕ ਹੈ ਲੋਕੋ ਜੀ, ਉੱਤੇ ਸਾਰੀਆਂ ਫੀਨੀਆਂ ਨੇ ਇੰਨੇ ਸੋਹਣੇ ਬਣ ਕੇ ਆਏ ਹੋਣਾ ਲੋਕੋ ਜੀ। ਉੱਤੇ ਹੁਣ ਮੈਂ ਉੱਥੇ ਗੱਭੇ ਕਿਆ ਕਰੂੰਗੀ, ਜੀਨ ਪਾਉਂਗੀ ਜਾ ਕੇ ਉੱਤੇ ਉਹਨਾਂ ਫੀਨੀਆਂ ਦੇ ਵਿੱਚ? ਇਹ ਘਰਦਿਆਂ ਨੂੰ ਕੌਣ ਸਮਝਾਵੇ, ਇਹ ਘਰ ਦੇ ਹੀ ਇੱਦਾਂ ਦੇ। ਮੇਰੇ ਤਾਂ ਘਰ ਦੇ ਜਮੋ ਲੋਕੋ ਜੀ ਇੱਦਾਂ ਦੇ ਆ, ਮਾੜਾ ਜਿਹਾ ਕੋਈ ਕੰਮ ਆ ਕੇ ਕਰ ਲਿਆ ਤੈਂ, ਸਾਨੂੰ ਇੱਦਾਂ ਦੇ ਜੱਚਦੇ ਨਹੀਂ ਕੰਮ। ਦੱਸੋ ਜੀ, ਇਹ ਵੀ ਕੋਈ ਗੱਲ ਹੈ ਲੋਕੋ ਜੀ? ਇੰਨਾ ਸਵੇਰੇ ਮੈਂ ਕੰਮ ਕਰਕੇ ਆਈ ਹਾਂ ਤੇ ਹੁਣ ਤਿੰਨ ਚਾਰ ਦੋ ਕਿਲੋਮੀਟਰ ਮੈਂ ਤੁਰ ਕੇ ਜਾਣਾ ਆ, ਠੀਕ ਹੈ, ਬੱਸ ਵੀ ਨਹੀਂ ਫੜਨੀ, ਤੁਰ ਕੇ ਜਾਣਾ। ਘਰਦਿਆਂ ਨੂੰ ਹੈ ਹੀ ਨਹੀਂ ਗਾ, ਘਰਦੇ ਊਂ ਹੀ ਖਿਜਣ ਲੱਗ ਪੈਂਦੇ ਮਾੜੀ ਮਾੜੀ ਗੱਲ ਤੇ। ਆ ਤੁਸੀਂ ਦੇਖੋ ਲੋਕੋ ਜੀ, ਕਿਆ ਖਰਾਬੀ ਹੈ ਇਹਨਾਂ ਕੱਪੜਿਆਂ 'ਚ? ਕੁਝ ਖਰਾਬੀ ਹੈਗੀ? ਤੁਹਾਨੂੰ ਕੁਝ ਦਿਖਿਆ? ਕਦੀ ਆ ਕੇ ਜਲੂਸ ਕੱਢਿਆ ਵਾ, ਕੱਪੜੇ ਚੱਜ ਦੇ ਪਾ ਲਾ। ਉੱਤੇ ਫੀਨੀਆਂ, ਉਹ ਸਾਰੀਆਂ ਫੀਨੀਆਂ ਨੇ ਇੰਨੀਆਂ ਸੋਹਣੀਆਂ ਬਣੀਆਂ ਵਾ ਹੋਣਾ। ਚਲੋ ਠੀਕ ਹੈ ਲੋਕੋ ਜੀ, ਬਾਏ। ਸਭ ਮੇਰੇ ਘਰ ਦੇ ਇੱਦਾਂ।